ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ ਬਾਵਨ ਅੱਖਰੀ ਮਹਲਾ ਪੰਜਵਾਂ ਸ਼ਲੋਕ। ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਰਾ। ਗੁਰਦੇਵ ਸਖਾ ਗਿਆਨ ਭੰਜਨ ਗੁਰਦੇਵ ਬੰਧਪ ਸਹੋਦਰਾ। ਗੁਰਦੇਵ ਦਾਤਾ ਹਰਿ ਨਾਮ ਉਪਦੇਸੈ ਗੁਰਦੇਵ ਮੰਤ ਨਿਰੋਧਰਾ। ਗੁਰਦੇਵ ਸਾਂਤ ਸਤ ਬੁੱਧ ਮੂਰਤ ਗੁਰਦੇਵ ਪਾਰਸ ਪਰਸ ਪਰਾ। ਗੁਰਦੇਵ ਤੀਰਥ ਅੰਮ੍ਰਿਤ ਸਰੋਵਰ ਗੁਰ ਗਿਆਨ ਮੱਜਨ ਅਪਰੰਪਰਾ। ਗੁਰਦੇਵ ਪਰ ਕਰਤਾ ਸਭ ਪਾਪ ਹਰਤਾ ਗੁਰਦੇਵ ਪਤਿਤ ਪਵਿੱਤ ਕਰਾ। ਗੁਰਦੇਵ ਆਦਿ ਜੁਗਾਦਿ ਜੁਗ ਜੁਗ ਗੁਰਦੇਵ ਮੰਤ ਹਰ ਜਪ ਉਦਰਾ। ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ ਹਮ ਮੂੜ ਪਾਪੀ ਜਿਤ ਲਗ ਤਰਾ। ਗੁਰਦੇਵ ਸਤਿਗੁਰ ਪਾਰਬ੍ਰਹਮ ਪਰਮੇਸ਼ਰ ਗੁਰਦੇਵ ਨਾਨਕ ਹਰਿ ਨਮਸਕਾਰਾ। ਸ਼ਲੋਕ। ਆਪੇ ਕੀਆ ਕਰਾ ਆਪੇ ਕਰਨੈ ਜੋਗ ਨਾਨਕ ਏਕੋ ਰਵ ਰਹਿਆ ਦੂਸਰ ਹੋਆ ਨ ਹੋਗ। ਪਉੜੀ। ਓੰ ਸਾਧ ਸਤਿਗੁਰ ਨਮਸਕਾਰੰ ਆਦਿ ਮੱਧ ਅੰਤ ਨਿਰੰਕਾਰੰ। ਆਪੈ ਸੁਨ ਆਪੇ ਸੁਖ ਆਸਨ ਆਪੈ ਸੁਨਤ ਆਪ ਹੀ ਜਾਸਨ। ਆਪਨ ਆਪ ਆਪ ਉਪਾਇਓ ਆਪੇ ਬਾਪ ਆਪ ਹੀ ਮਾਇਓ। ਆਕੇ ਆਪੇ ਸੂਖਮ ਆਪੇ ਅਸਥੂਲਾ ਲਖੀ ਨ ਜਾਈ ਨਾਨਕ ਲੀਲਾ। ਕਰ ਕਿਰਪਾ ਪ੍ਰਭ ਦੀਨ ਦਿਆਲਾ ਤੇਰੇ ਸੰਤਨ ਕੀ ਮਨ ਹੋਏ ਰਵਾਲਾ। ਰਹਾਉ। ਸ਼ਲੋਕ। ਨਿਰੰਕਾਰ ਆਕਾਰ ਆਪ ਨਿਰਗੁਣ ਸਰਗੁਣ ਏਕ ਏਕੋ ਏਕ ਬਖਾਨਨੋ ਨਾਨਕ ਏਕ ਅਨੇਕ। ਪਉੜੀ। ਓੰ ਗੁਰਮੁਖ ਕੀਓ ਆਕਾਰਾ ਏਕੈ ਸੂਤ ਪਰੋਵਨਹਾਰਾ। ਭਿੰਨ ਭਿੰਨ ਤ੍ਰੈ ਗੁਣ ਵਿਸਥਾਰੰ ਨਿਰਗੁਣ ਤੇ ਸਰਗੁਣ ਦ੍ਰਿਸ਼ਟਾਰੰ। ਸਗਲ ਭਾਂਤ ਕਰ ਕਰੇ ਉਪਾਇਓ ਜਨਮ ਮਰਨ ਮਨ ਮੋਹ ਬਢਾਇਓ। ਦੁਹੂ ਪਾਤੀ ਆਪ ਨਿਰਾਰਾ ਨਾਨਕ ਅੰਤ ਨ ਪਾਰਾਵਾਰਾ। ਸ਼ਲੋਕ। ਸੇਈ ਸਾ ਭਗਵੰਤ ਸੇ ਸਚ ਸੰਪੈ ਹਰਿ ਰਾਸ ਨਾਨਕ ਸੱਚ ਸੁਚ ਪਾਈਐ ਤੇ ਸੰਤਨ ਕੈ ਪਾਸ। ਪਵੜੀ। ਸਸਾ ਸਤ ਸਤ ਸੋ ਸਤ ਪੁਰਖ ਤੇ ਭਿੰਨ ਨ ਕੋ। ਸੋ ਸ਼ਰਨ ਪਰੇ ਜੇ ਪਾਇੰ ਸਿਮਰ ਸਿਮਰ ਗੁਣ ਗਾਇ ਸੁਨਾਇੰ। ਸੰਸੈ ਭਰਮ ਨਹੀਂ ਕਛ ਵਿਆਪਤ ਪ੍ਰਗਟ ਪ੍ਰਤਾਪ ਕਾਹੂ ਕੋ ਜਪਤ। ਸੋ ਸਾਧੂ ਹੈ ਪਹੁੰਚਨਹਾਰਾ ਨਾਨਕ ਤਾ ਕੇ ਸਦ ਬਲਿਹਾਰਾ। ਸ਼ਲੋਕ। ਧੰਨ ਤਹਾਂ ਪੁਕਾਰਤੇ ਮਾਇਆ ਮੋਹ ਸਭ ਘੋਰ ਨਾਮ ਬਿਹੂਨੇ ਨਾਨਕਾ ਹੋਤ ਜਾਤ ਸਭ ਧੂਰ। ਪਵੜੀ। ਧੱਦਾ ਤੂਰ ਪੁਨੀਤ ਤੇਰੇ ਜਨੁਆ ਧੰਨ ਤਿਉ ਜੇ ਰੁਚਿਆ ਮਨੁਆ। ਧਨ ਨਹੀਂ ਬਾਂਛੈ ਸੁਰਗ ਨ ਆਛੈ ਅਤਿ ਪ੍ਰੇ ਪ੍ਰੀਤ ਸਾਧ ਰਚ ਰਾਚੈ। ਧੰਦੇ ਕਹਾਂ ਵਿਆਪੇ ਤਾਹੂ ਜੋ ਏਕ ਛਾਡ ਅਨ ਕਤੇ ਨ ਜਾਹੂ। ਜਾ ਕੈ ਹੀਐ ਦਿਓ ਪ੍ਰਭ ਨਾਮ ਨਾਨਕ ਸਦ ਪੂਰਨ ਭਗਵਾਨ। ਸ਼ਲੋਕ। ਅਨਕ ਭੇਖ ਗਰ ਗਿਆਨ ਧਿਆਨ ਮਨ ਅਠ ਮਿਲਿਓ ਨ ਕੋਇ ਕਹੋ ਨਾਨਕ ਕਿਰਪਾ ਭਈ ਭਗਤ ਗਿਆਨੀ ਸੋਇ। ਪਉੜੀ। ਗੰਗਾ ਗਿਆਨ ਨਹੀਂ ਮੁਖ ਬਾਤੋ ਅਨਕ ਜੁਗਤ ਸ਼ਾਸਤਰ ਕਰ ਪਾਤੋ। ਗਿਆਨੀ ਸੋਇ ਜਾ ਕੈ ਦ੍ਰਿੜ ਸੋ ਕਹਿਤ ਸੁਨਤ ਜਾ ਕਹਿਤ ਸੁਨਤ ਕਛ ਜੋਗ ਨ ਹੋਊ।
ਗਿਆਨੀ ਰਹਿਤ ਆਗਿਆ ਦ੍ਰਿੜ ਜਾ ਕੈ, ਉਸਨ ਸੀਤ ਸਮਸਰ ਸਭ ਤਾ ਕੈ। ਗਿਆਨੀ ਤਤ ਗੁਰਮੁਖ ਵਿਚਾਰੀ, ਨਾਨਕ ਜਾ ਕੋ ਕਿਰਪਾ ਧਾਰੀ। ਸ਼ਲੋਕ। ਆਵਨ ਆਏ ਸ੍ਰਿਸ਼ਟ ਮਹਿ ਬਿਨ ਬੂਝੈ ਪਸ ਢੋਰ। ਨਾਨਕ ਗੁਰਮੁਖ ਸੋ ਬੁਝੈ ਜਾ ਕੇ ਭਾਗ ਮਥੋਰ। ਪਉੜੀ। ਜਾ ਯੁਗ ਮੈਂ ਏਕੈ ਕੋ ਆਇਆ, ਜਨਮਤ ਮੋਹਿਓ ਮੋਹਣੀ ਮਾਇਆ। ਗਰਭ ਕੁੰਟ ਮੈਂ ਉਰਧ ਤਪ ਕਰਤੇ, ਸਾਸ ਸਾਸ ਸਿਮਰਤ ਪ੍ਰਭ ਰਹਤੇ। ਉਰਜ ਪਰੇ ਜੋ ਛੋਡ ਛਡਾਨਾ, ਦੇਵਨਹਾਰ ਮਨੇ ਬਿਗਸਾਨਾ। ਧਾਰੋ ਕਿਰਪਾ ਜਸੇ ਗੁਸਾਈ, ਇਤ ਉਤ ਨਾਨਕ ਤਿਸ ਬਿਸਰੋ ਨਾਹੀ। ਸ਼ਲੋਕ। ਆਵਤ ਹੁਕਮ ਬਿਨਾਸ ਹੁਕਮ, ਆਗਿਆ ਭਿੰਨ ਨ ਕੋਏ। ਆਵਣ ਜਾਣਾ ਤਹਿ ਮਿਟੇ, ਨਾਨਕ ਜੇ ਮਨ ਸੋਏ। ਪਉੜੀ। ਏਉ ਜੀ ਬਹੁਤ ਗਰਭ ਵਾਸੇ, ਮੋਹ ਮਗਨ ਮੀਠ ਜੋਨ ਫਾਸੇ। ਇਨ ਮਾਇਆ ਤ੍ਰੈ ਗੁਣ ਬਸ ਕੀਨੇ, ਆਪਨ ਮੋਹ ਘਟੇ ਕਟ ਦੀਨੇ। ਏ ਸਾਜਨ ਕਛ ਕਹੋ ਉਪਾਇਆ, ਜਾਤੇ ਤਰੋ ਬਿਖਮ ਏ ਮਾਇਆ। ਕਰ ਕਿਰਪਾ ਸਤ ਸੰਗ ਮਿਲਾਏ, ਨਾਨਕ ਤਾ ਕੇ ਨਿਕਟ ਨ ਮਾਏ। ਸ਼ਲੋਕ। ਕਿਰਤ ਕਮਾਵਣ ਸੁਭ ਅਸੁਭ ਕੀਨੇ ਤਿਨ ਪ੍ਰਭ ਆਪ। ਪਸ ਆਪਨ ਹਉ ਹਉ ਕਰੇ, ਨਾਨਕ ਬਿਨ ਹਰ ਕਹਾਂ ਕਮਾਤ। ਪਉੜੀ। ਏਕੇ ਆਪ ਕਰਾਵਨ ਹਾਰਾ, ਆਪੇ ਪਾਪ ਪੁੰਨ ਵਿਸਥਾਰਾ। ਇਆ ਜੁਗ ਜਿਤ ਜਿਤ ਆਪੇ ਲਾਇਓ, ਸੋ ਸੋ ਪਾਇਓ ਸੋ ਆਪ ਗਵਾਇਓ। ਹੋਆ ਕੰਤ ਨ ਜਾਣੈ ਕੋ, ਜੋ ਜੋ ਕਰੇ ਸੋ ਫੁਨ ਹੋਊ। ਏਕੇ ਤੇ ਸਗਲਾ ਵਿਸਤਾਰਾ, ਨਾਨਕ ਆਪ ਸਵਾਰਨ ਹਾਰਾ। ਸ਼ਲੋਕ। ਰਾਚ ਰਹੇ ਬਨਤਾ ਬਿਨੋਦ, ਕੁਸਮ ਰੰਗ ਬਿਖਸੋਰ। ਨਾਨਕ ਤੇ ਸ਼ਰਣੀ ਪਰੋ, ਬਿਨਸ ਜਾਏ ਮੈਂ ਮੋਰ। ਪਉੜੀ। ਰੇ ਮਨ ਬਿਨ ਹਰ ਜਹ ਰਚੋ, ਤਹ ਤਹ ਬੰਧਨ ਪਾਹੇ। ਜਹ ਬਿਧ ਕਤੂ ਨ ਛੁਟੀਐ, ਸਾ ਕਤਿਉ ਕਮਾਏ। ਹਉ ਹਉ ਕਰਤੇ ਕਰ ਕਰਮ ਰਤ, ਤਾ ਕੋ ਪਾਰ ਫਾਰ। ਪ੍ਰੀਤ ਨਹੀਂ ਜੋ ਨਾਮ ਸਿਉ ਤੋ ਏਉ ਕਰਮ ਵਿਕਾਰ। ਬਾਧੇ ਜਮ ਕੀ ਜੇਵਰੀ, ਮੀਠੀ ਮਾਇਆ ਰੰਗ। ਭ੍ਰਮ ਕੇ ਮੋਹਿ ਨਹਿ ਬੂਝੈ, ਸੋ ਪ੍ਰਭ ਸਾਧੂ ਸੰਗ। ਲੇਖੇ ਗਣਤ ਨ ਛੁਟੀਐ, ਕਾਚੀ ਪੀਤ ਨ ਸੁਧ। ਜਿਸੇ ਬਜਾਏ ਨਾਨਕਾ ਥੇ ਗੁਰਮੁਖ ਨਿਰਮਲ ਬੁੱਧ। ਸ਼ਲੋਕ। ਟੂਟੇ ਬੰਧਨ ਜਾਸ ਕੇ, ਹੋਆ ਸਾਧੂ ਸੰਗ। ਜੋ ਰਾਤੇ ਰੰਗ ਏਕ ਕੈ, ਨਾਨਕ ਗੂੜਾ ਰੰਗ। ਪਉੜੀ। ਰਾਰਾ ਰੰਗੋ ਇਆ ਮਨ ਆਪਣਾ, ਹਰ ਹਰ ਨਾਮ ਜਪੋ ਜਪ ਰਸਨਾ। ਰੇ ਰੇ ਦਰਗੇ ਕਹੇ ਨ ਕੋ, ਆਓ ਬੈਠ ਆਦਰ ਸੁਭ ਦੇਉ। ਹੋਆ ਮਹਿਲੀ ਪਾਵੇ ਤੂੰ ਬਾਸਾ, ਜਨਮ ਮਰਨ ਨ ਹੋਏ ਬਿਨਾਸਾ। ਮਸਤਕ ਕਰਮ ਲਿਖਿਓ ਤੁਰ ਜਾ ਕੇ, ਹਰ ਸੰਪੇ ਨਾਨਕ ਕਰ ਤਾਂ ਕੇ। ਸ਼ਲੋਕ। ਲਾਲਚ ਝੂਠ ਵਿਕਾਰ ਮੋਹ ਵਿਆਪਤ ਮੂੜੇ ਅੰਧ, ਲਾਗ ਪਰੇ ਦੁਰਗੰਧ ਸਿਉ ਨਾਨਕ ਮਾਇਆ ਬੰਧ। ਪਉੜੀ। ਲੱਲਾ ਲਪਟ ਬਿਖੈ ਰਸ ਰਾਤੇ, ਅਹੰ ਬੁੱਧ ਮਾਇਆ ਮਦ ਮਾਤੇ। ਇਆ ਮਾਇਆ ਮੈਂ ਜਨਮੇ ਮਰਨਾ, ਜਿਉ ਜਿਉ ਹੁਕਮ ਤਿਵ ਤਿਉ ਕਰਨਾ। ਕੋਊ ਊਨ ਨ ਕੋਊ ਪੂਰਾ, ਕੋਊ ਸੁਗਰ ਨ ਕੋਊ ਮੂਰਾ। ਜਿਤ ਜਿਤ ਲਾਵੋ ਤਿਤ ਤਿਤ ਲੱਗਣਾ, ਨਾਨਕ ਠਾਕੁਰ ਸਦਾ ਅਲਿਪਨਾ।
ਸ਼ਲੋਕ। ਲਾਲ ਗੋਪਾਲ ਗੋਬਿੰਦ ਪ੍ਰਭ ਗਹਿਰ ਗੰਭੀਰ ਅਥਾਹ, ਦੂਸਰ ਨਾਹੀ ਅਵਰ ਕੋ ਨਾਨਕ ਬੇਪਰਵਾਹ। ਪਉੜੀ। ਲੱਲਾ ਤਾ ਕੇ ਲਵੇ ਨ ਕੋਊ, ਏਕੈ ਆਪ ਅਵਰ ਨਹਿ ਹੋਊ। ਹੋਣਹਾਰ ਹੋਤ ਸਦ ਆਇਆ, ਓਆ ਕਾ ਅੰਤ ਨ ਕਾਹੂ ਪਾਇਆ। ਕੀਟ ਹਸਤ ਮਹਿ ਪੂਰ ਸਮਾਨੇ, ਪ੍ਰਗਟ ਪੁਰਖ ਸਭ ਠਾਉ ਜਾਣੈ। ਜਾ ਕੋ ਦੀਨੋ ਹਰਿ ਰਸ ਆਪਣਾ, ਨਾਨਕ ਗੁਰਮੁਖ ਹਰਿ ਹਰਿ ਤੇ ਜਪਣਾ। ਸ਼ਲੋਕ। ਆਤਮ ਰਸ ਜੇ ਜਾਣਿਆ, ਹਰਿ ਰੰਗ ਸਹਿਜੇ ਮਾਨ। ਨਾਨਕ ਧੰਨ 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 ਜਨ ਆਏ ਤੇ ਪਰਵਾਨ। ਪਉੜੀ। ਆਇਆ ਸਫਲ ਤਾਹੂ ਕੋ ਗਣੀਐ, ਜਾਸ ਰਸਨ ਹਰਿ ਹਰਿ ਜਸ ਭਣੀਐ। ਆਏ ਬਸੇ ਤਾਹੂ ਕੇ ਸੰਗੇ, ਅਨਦਿਨ ਨਾਮ ਧਿਆਵੇ ਰੰਗੇ। ਆਵਤ ਜੋ ਜਨ ਨਾਮੇ ਰਾਤਾ, ਜਾ ਕੋ ਦਇਆ ਮਇਆ ਬਿਧਾਤਾ। ਏਕੇ ਆਵਨ ਫਿਰ ਜੋ ਨ ਆਇਆ, ਨਾਨਕ ਹਰਿ ਕੇ ਦਰਸ ਸਮਾਇਆ। ਸ਼ਲੋਕ। ਜਾਸ ਜਪਤ ਮਨ ਹੋਏ ਆਨੰਦ, ਬਿਨਸੇ ਦੂਜਾ ਭਾਉ। ਦੂਖ ਦਰਦ ਤਿਸ ਨ ਬੁਝੈ, ਨਾਨਕ ਨਾਮ ਸਮਾਉ। ਪਉੜੀ। ਜਈਆ ਜਾਰੋ ਦੁਰਮਤਿ ਦੋਊ, ਤਿਸੈ ਤਿਆਗ ਸੁਖ ਸਹਿਜੇ ਹੋਊ। ਜਈਆ ਜਾਇ ਪਰੋ ਸੰਤ ਸਰਣਾ, ਜਿਹ ਆਸਰਿਆ ਭਵਜਲ ਤਰਣਾ। ਜਾ ਜਨਮ ਨ ਆਵੈ ਸੋ, ਏਕ ਨਾਮ ਤੇ ਮਨਿ ਪਰੋ। ਯਈਆ ਜਨਮ ਨ ਹਾਰੀਐ, ਗੁਰ ਪੂਰੇ ਕੀ ਟੇਕ। ਨਾਨਕ ਜਿਹ ਸੁਖ ਪਾਇਆ, ਜਾ ਕੇ ਹੀਅਰੇ ਏਕ। ਸ਼ਲੋਕ। ਅੰਤਰ ਮਨ ਤਨ ਬਸ ਰਹੈ, ਈਤ ਊਤ ਕੇ ਮੀਤ। ਗੁਰ ਪੂਰੇ ਉਪਦੇਸਿਆ, ਨਾਨਕ ਜਪੀਏ ਨੀਤ। ਪਉੜੀ। ਅਨਦਿਨ ਸਿਮਰੋ ਤਾਸ ਕੋ, ਜੋ ਅੰਤ ਸਹਾਈ ਹੋਏ। ਇਹ ਬਿਖਿਆ ਦਿਨ ਚਾਰ ਛੇ, ਛਾਡ ਚਲਿਓ ਸਭ ਕੋਇ। ਕਾ ਕੋ ਮਾਤ ਪਿਤਾ ਸੁਤ ਧੀਆ, ਗ੍ਰਿਹ ਬਨਤਾ ਸੰਗ ਕਛ ਨ ਲੀਆ। ਐਸੀ ਸੰਚ ਜੋ ਬਿਨਸਤ ਨਾਹੀ, ਪਤ ਸੇਤੀ ਆਪਣੇ ਘਰ ਜਾਹੀ। ਸਾਧ ਸੰਗ ਕਲ ਕੀਰਤਨ ਗਾਇਆ, ਨਾਨਕ ਤੇ ਤੇ ਬਹੁਰ ਨ ਆਇਆ। ਸ਼ਲੋਕ। ਅਤਿ ਸੁੰਦਰ ਕੁਲੀਨ ਚਤੁਰ, ਮੁਖ ਗਿਆਨੀ ਧਨਵੰਤ। ਮਿਰਤਕ ਕਹੀਏ ਨਾਨਕਾ, ਜੇ ਪ੍ਰੀਤ ਨਹੀਂ ਭਗਵੰਤ। ਪਉੜੀ। ਗੰਗਾ ਖਟ ਸ਼ਾਸਤਰ ਹੋਇ ਗਿਆਤਾ, ਪੂਰਕ ਕੁੰਭਕ ਰੇਚਕ ਕਰ ਮਾਤਾ। ਗਿਆਨੀ ਧਿਆਨ ਗਿਆਨ ਧਿਆਨ ਤੀਰਥ ਇਸ਼ਨਾਨੀ, ਸੋਮ ਪਾਕ ਅਪਰਸ ਉਦਿਆਨੀ। RAM ਨਾਮ ਸੰਗ ਮਨ ਨਹੀਂ ਹੇਤਾ, ਜੋ ਕਛ ਕੀਨੋ ਸੋ ਅਨੇਤਾ। ਓਆ ਤੇ ਉਤਮ ਗਨੋ ਚੰਡਾਲਾ, ਨਾਨਕ ਜਿਹ ਮਨ ਬਸੇ ਗੋਪਾਲਾ। ਸ਼ਲੋਕ। ਕੁੰਟ ਚਾਰ ਦਹਿ ਦਿਸ ਭ੍ਰਮੇ, ਕਰਮ ਕਿਰਤ ਕੀ ਰੇਖ। ਸੂਖ ਦੂਖ ਮੁਕਤ ਜੋਨ, ਨਾਨਕ ਲਿਖਿਓ ਲੇਖ। ਪਉੜੀ। ਕੱਕਾ ਕਾਰਨ ਕਰਤਾ ਸੋ, ਲਿਖਿਓ ਲੇਖ ਨ ਮਿਟਤ ਕੋਊ। ਨਹੀਂ ਹੋਤ ਕਛ ਦੋਊ ਬਾਰਾ, ਕਰਨੇਹਾਰ ਨ ਭੂਲਨ ਹਾਰਾ। ਕਾਹੂ ਪੰਥ ਦਿਖਾਰੇ ਆਪੇ, ਕਾਹੂ ਉਦਿਆਨ ਭਰਮਤ ਪਛਤਾਪੇ। ਆਪਨ ਖੇਲ ਆਪ ਹੀ ਕੀਨੋ, ਜੋ ਜੋ ਦੀਨੋ ਸੋ ਨਾਨਕ ਲੀਨੋ। ਸ਼ਲੋਕ। ਖਾਤ ਖਰਚਤ ਬਿਲਸਤ ਰਹੇ, ਟੂਟ ਨ ਜਾਏ ਭੰਡਾਰ। ਹਰ ਹਰ ਜਪਤ ਅਨੇਕ ਜਨ, ਨਾਨਕ ਨਾਹਿ ਸੁਮਾਰ। ਪਉੜੀ। ਖੱਖਾ ਖੂਨਾ ਕਛ ਨਹੀਂ, ਤਿਸ ਸਮਰੱਥ ਕੇ ਪਾਹੇ। ਜੋ ਦੇਨਾ ਸੋ ਦੇ ਰਹਿਓ, ਭਾਵੇ ਤਹ ਤਹ ਜਾਹੇ। ਖਰਚ ਖਜ਼ਾਨਾ ਨਾਮ ਧਨ, ਇਆ ਭਗਤਨ ਕੀ ਰਾਸ। ਖਿਮਾ ਗਰੀਬੀ ਅਨੰਦ ਸਹਿਜ, ਜਪਤ ਰਹੇ ਗੁਣ ਤਾਸ। ਖੇਲੇ ਵਿਗਸੇ ਅਨੰਦ ਸਿਉ, ਜਾ ਕੋ ਹੋਤ ਕਿਰਪਾਲ। ਸਦੀਵ ਗਨੀਵ ਸੁਹਾਵਣੇ, RAM ਨਾਮ ਗ੍ਰਹਿ ਮਾਲ। ਖੇਦ ਨ ਦੂਖ ਨ ਡਾਨ ਤੇ, ਜਾ ਕੋ ਨਦਰ ਕਰੀ। ਨਾਨਕ ਜੋ ਪ੍ਰਭ ਭਾਣਿਆ, ਪੂਰੀ ਤਿਨਾ ਪਰੀ।
ਸ਼ਲੋਕ। ਗਨ ਮਿਨ ਦੇਖੋ ਮਨੇ ਮਾਹੇ, ਸਰ ਪਰ ਚਲਨੋ ਲੋਗ। ਆਸ ਅਨਿਤ ਗੁਰਮੁਖ ਮਿਟੇ, ਨਾਨਕ ਨਾਮ ਅਰੋਗ। ਪਉੜੀ। ਗੱਗਾ ਗੋਬਿੰਦ ਗੁਣ ਰਵੋ, ਸਾਸ ਸਾਸ ਜਪ ਨੀਤ। ਕਹਾਂ ਬਿਸਾਸਾ ਦੇਹ ਕਾ ਬਿਲਮ ਨਾ ਕਰੋ ਮੀਤ। ਨਹਿ ਬਾਰਕ ਨਹਿ ਜੋਬਨੇ, ਨਹਿ ਬਿਰਧੀ ਕਛ ਬੰਦ। ਓ ਬੇਰਾ ਨਹਿ ਬੂਝੀਐ ਜੋ ਆਏ ਪਰੇ ਜਮ ਫੰਦ। ਗਿਆਨੀ ਧਿਆਨੀ ਚਤਰ ਪੇਖ ਰੈਨ ਨਹੀਂ ਏ ਠਾਏ। ਛਾਡ ਛਾਡ ਸਗਲੀ ਗਈ ਮੂੜ ਤਹਾਂ ਲਪਟਾਹੇ। ਗੁਰ ਪ੍ਰਸਾਦ ਸਿਮਰਤ ਰਹਿ ਜਾਹੂ ਮਸਤਕ ਭਾਗ। ਨਾਨਕ ਆਏ ਸਫਲ ਤੇ ਜਾ ਕੋ ਪ੍ਰਿਅ ਸੁਹਾਗ। ਸ਼ਲੋਕ। ਘੋਖੇ ਸ਼ਾਸਤਰ ਵੇਦ ਸਭ ਅਨ ਨ ਕਥੋ ਕਥਤੋ ਕੋਇ। ਆਦਿ ਜੁਗਾਦਿ ਹੁਣ ਹੋਵਤ ਨਾਨਕ ਏਕੈ ਸੋਇ। ਪਉੜੀ। ਘੱਗਾ ਘਾਲੋ ਮਨੇ ਇਹ ਬਿਨ ਹਰ ਦੂਸਰ ਨਾਹਿ। ਨਹਿ ਹੋਵਾ ਨਹਿ ਹੋਵਨਾ ਜਤ ਕਤ ਉਹੀ ਸਮਾਹਿ। ਘੂਲੇ ਤਉ ਮਨ ਕੋ ਘੂਲੇ ਤਉ ਮਨ ਜੋ ਆਵੇ ਸਰਣਾ। ਨਾਮ ਤਤ ਕਲ ਪੁਨ ਮੈਂ ਪੁਨਹ ਚਰਣਾ। ਘਾਲ ਘਾਲ ਅਨਕ ਪਛਤਾਵੇ, ਬਿਨ ਹਰ ਭਗਤ ਕਹਾਂ ਥਿਤ ਪਾਵੇ। ਘੋਲ ਮਹਾਰਸ ਅੰਮ੍ਰਿਤ ਤਹਿ ਪੀਆ, ਨਾਨਕ ਹਰ ਗੁਰ ਜਾ ਕੋ ਦੀਆ। ਸ਼ਲੋਕ। ਗਣ ਘਾਲੇ ਸਭ ਦਿਵਸ ਸਾਸ, ਨਹਿ ਬਡਨ ਕਟਨ ਤਿਲ ਛਾਰ। ਜੀਵਨ ਲੋਰੇ ਭਰਮ ਮੋਹ, ਨਾਨਕ ਤੇਊ ਗਵਾਰ। ਪਉੜੀ। ਗੰਗਾ ਗਰਾਸੇ ਕਾਲ ਤੇ ਜੋ ਸਾਕਤ ਪ੍ਰਭ ਕੀਨ। ਅਨਕ ਜੋਨ ਜਨਮੈ ਮਰੇ ਆਤਮ ਰਾਮ ਨਾ ਚੀਨ। ਗਿਆਨ ਧਿਆਨ ਤਾਹੂ ਕੋ ਆਏ, ਕਰ ਕਿਰਪਾ ਜੇ ਆਪ ਦਿਵਾਏ। ਗਣਤੀ ਗਣੀ ਨਹੀਂ ਕੋ ਛੂਟੈ, ਕਾਚੀ ਗਾਗਰ ਸਰ ਪਰ ਫੂਟੈ। ਸੋ ਜੀਵਤ ਜਹ ਜੀਵਤ ਜਪਿਆ, ਪ੍ਰਗਟ ਭਏ ਨਾਨਕ ਨਹਿ ਛਪਿਆ। ਸ਼ਲੋਕ। ਚਿਤ ਚਿਤਵੋ ਚਰਨਾਰਬਿੰਦ ਊਂਦ ਕਵਲ ਬਿਗਸਾਤ। ਪ੍ਰਗਟ ਭਏ ਆਪੇ ਗੋਬਿੰਦ ਨਾਨਕ ਸੰਤ ਮਤਾਤ। ਪਉੜੀ। ਚੱਚਾ ਚਰਨ ਕਮਲ ਗੁਰ ਲਾਗਾ, ਧੰਨ ਧੰਨ ਓਆ ਦਿਨ ਸੰਜੋਗ ਸੁਭਾਗਾ। ਚਾਰ ਕੁੰਟ ਦਹਿ ਦਿਸ ਬ੍ਰਹਮ ਆਇਓ, ਭਈ ਕਿਰਪਾ ਤਬ ਤਬ ਦਰਸ਼ਨ ਪਾਇਓ। ਚਾਰ ਵਿਚਾਰ ਬਿਨਸਿਓ ਸਭ ਦੂਆ, ਸਾਧ ਸੰਗ ਮਨ ਨਿਰਮਲ ਹੁਆ। ਚਿੰਤ ਬਸਾਰੀ ਏਕ ਦ੍ਰਿਸ਼ਟੇਤਾ, ਨਾਨਕ ਗਿਆਨ ਅੰਜਨ ਜਹ ਨੇਤਰਾ। ਸ਼ਲੋਕ। ਛਾਤੀ ਸੀਤਲ ਮਨ ਸੁਖੀ, ਸੰਤ ਗੋਬਿੰਦ ਗੁਣ ਗਾਏ। ਐਸੀ ਕਿਰਪਾ ਕਰੋ ਪ੍ਰਭ, ਨਾਨਕ ਦਾਸ ਦਿਸਾਏ। ਪਉੜੀ। ਛੱਛਾ ਛੋਰੇ ਦਾਸ ਤੁਮਾਰੇ, ਦਾਸ ਦਾਸਨ ਕੇ ਪਾਣੀਹਾਰੇ। ਛੱਛਾ ਛਾਰ ਹੋਤ ਤੇਰੇ ਸੰਤਾ, ਆਪਣੀ ਕਿਰਪਾ ਕਰੋ ਭਗਵੰਤਾ। ਛਾਡ ਸਿਆਣਪ ਬਹੁ ਚਤੁਰਾਈ, ਸੰਤਨ ਕੀ ਮਨ ਟੇਕ ਟਿਕਾਈ। ਛਾਰ ਕੀ ਪੁੱਤਰੀ ਪਰਮਗਤ ਪਾਈ, ਨਾਨਕ ਜਾ ਕੋ ਸੰਤ ਸਹਾਈ। ਸ਼ਲੋਕ। ਜੋਰ ਜ਼ੁਲਮ ਫੂਲੇ ਕਨੋ ਕਾਚੀ ਦੇਹ ਬਿਕਾਰ। ਅਹੰ ਬੁੱਧ ਬੰਧਨ ਪਰੇ, ਨਾਨਕ ਨਾਮ ਛੁਟਾਰ। ਪਉੜੀ। ਜੱਜਾ ਜਾਣੇ ਹਉ ਕਛ ਹੁਆ, ਬਾਂਧਿਓ ਜਿਉ ਨਲਨੀ ਬ੍ਰਹਮ ਸੂਆ। ਜਿਉ ਜਾਣੇ ਹਉ ਭਗਤ ਗਿਆਨੀ, ਆਗੇ ਠਾਕੁਰ ਤਿਲ ਨਹੀਂ ਮਾਨੀ। ਜੋ ਜਾਣੇ ਮੈਂ ਕਥਨੀ ਕਰਤਾ, ਵਿਆਪਾਰੀ ਬਸਦਾ ਜਿਉ ਫਿਰਤਾ। ਸਾਧ ਸੰਗ ਜੇ ਹਉਮੈ ਮਾਰੀ, ਨਾਨਕ ਤਾਂ ਕੋ ਮਿਲੇ ਮੁਰਾਰੀ।
ਸਲੋਕ। ਝਾਲਾਂਗੇ ਉਠ ਨਾਮ ਜਪ ਨਿਸ ਬਾਸਰ ਆਰਾਧ। ਕਾਰਾ ਤੁਝੇ ਨ ਵਿਆਪਈ ਨਾਨਕ ਮਿਟੇ ਉਪਾਦ। ਪਉੜੀ। ਝੱਝਾ ਚੂਰਨ ਮਿਟੇ ਤੁਮਾਰੋ, ਰਾਮ ਨਾਮ ਸਿਉ ਕਰ ਬਿਵਹਾਰੋ। ਚੂਰਤ ਚੂਰਤ ਸਾਕਤ ਮੂਆ, ਜਾ ਕੇ ਹਿਰਦੇ ਹੋਤ ਭਉ ਪੀਆ। ਝਰੇ ਕਸਮਲ ਪਾਪ ਤੇਰੇ ਮਨੁਆ, ਅੰਮ੍ਰਿਤ ਕਥਾ ਸੰਤ ਸੰਗ ਸੁਣੁਆ। ਝਰੇ ਪਾਪ ਕੋ ਕ੍ਰੋਧ ਦ੍ਰਿਸ਼ਟਾਈ, ਨਾਨਕ ਜਾ ਕੋ ਕਿਰਪਾ ਗੁਸਾਈ। ਸ਼ਲੋਕ। ਯਤਨ ਕਰੋ ਤੁਮ ਅਨਕ ਬਿਧ, ਰਹਿਣ ਨ ਪਾਵੋ ਮੀਤ। ਜੀਵਤ ਰਹੋ ਹਰ ਹਰ ਭਜੋ, ਨਾਨਕ ਨਾਮ ਪ੍ਰੀਤ। ਪਵੜੀ। ඤඤ්ඤਾ ඥාਨੋ ਦ੍ਰਿੜ ਸਹੀ ਬਿਨਸ ਜਾਤ ਏ ਹੇਤ। ਗਣਤੀ ਗਣੋ ਨਾ ਗਣ ਸਕੋ ਊਠ ਸਿਧਾਰੇ ਕੇਤ। ਜਿਉ ਪੇਖੋ ਸੋ ਬਿਨਸਤੋ ਕਾ ਸਿਉ ਕਰੀਏ ਸੰਗ। ਜਾਣੋ ਇਆ ਬਿਧ ਸਹੀ ਚਿਤ ਊਠੋ ਮਾਇਆ ਰੰਗ। ਜਾਣਤ ਸੋਈ ਸੰਤ ਸੋਏ ਭਰਮ ਤੇ ਕੀਚ ਕੀਚਤ ਭਿੰਨ। ਅੰਧ ਕੂਪ ਤੇ ਤਹਿ ਕਢੋ ਜੇ ਹੋਵੋ ਸੋ ਪ੍ਰਸੰਨ। ਜਾ ਕੇ ਹਾਥ ਸਮਰੱਥ ਤੇ ਕਾਰਨ ਕਰਨੇ ਜੋਗ। ਨਾਨਕ ਤੇ ਉਸਤਤ ਕਰੋ ਯਾਹੂ ਕੀਓ ਸੰਜੋਗ। ਸ਼ਲੋਕ। ਟੂਟੇ ਬੰਧਨ ਜਨਮ ਮਰਨ ਸਾਧ ਸੇਵ ਸੁਖ ਪਾਏ। ਨਾਨਕ ਮਨੁ ਨ ਬੀਸਰੈ ਗੁਣ ਨਿਧ ਗੋਬਿੰਦ ਗਾਏ। ਪਉੜੀ। ਟਹਿਲ ਕਰੋ ਤੋ ਏਕ ਕੀ ਜਾਤੇ ਬਿਰਥਾ ਨਾ ਕੋਏ। ਮਨ ਤਨ ਮੁਖ ਹੀਐ ਬਸੇ ਜੋ ਚਾਹੋ ਸੋ ਹੋਏ। ਟਹਿਲ ਮਹਿਲ ਜਾ ਕੋ ਮਿਲੇ ਜਾ ਕੋ ਸਾਧ ਕਿਰਪਾਲ। ਸਾਧੂ ਸੰਗ ਤਉ ਬਸੇ ਜੋ ਆਪਨ ਹੋਏ ਦਿਆਲ। ਟੋਹੇ ਟਾਹੇ ਬਹੁ ਪਵਨ ਬਿਨ ਨਾਵੇ ਸੁਖ ਨਾਹੇ। ਟਲੇ ਜਾਮ ਕੇ ਦੂਤ ਤੇ ਜੋ ਸਾਧੂ ਸੰਗ ਸਮਾਹੇ। ਬਾਰ ਬਾਰ ਜਾਓ ਸੰਤ ਸਦਕੇ, ਨਾਨਕ ਪਾਪ ਬਿਨਾਸੇ ਕਦ ਕੇ। ਸ਼ਲੋਕ। ਠਾਕ ਨ ਹੋਤੀ ਤਿਨਹੁ ਦਰ ਜੇ ਹੋਵੋ ਸੋ ਪਰਸੰਨ। ਜੋ ਪ੍ਰਭ ਜੋ ਜਨ ਪ੍ਰਭ ਆਪਣੇ ਕਰੇ, ਨਾਨਕ ਤੇ ਧੰਨ ਧੰਨ। ਪਉੜੀ। ਠੱਡਾ ਠੱਠਾ ਮਨੁਆ ਠਾਹੇ ਨਹੀਂ, ਜੋ ਸਗਲ ਤਿਆਗ ਏਕੈ ਲਪਟਾਹੀ। ਠਹਿਕ ਠਹਿਕ ਮਾਇਆ ਸੰਗ ਮੂਏ, ਵਾ ਕੇ ਕੁਸਲ ਨ ਕਤਹੂ ਹੋਏ। ਠਾਂਡ ਪਰੀ ਸੰਤੈ ਸੰਗ ਬਸਿਆ, ਅੰਮ੍ਰਿਤ ਨਾਮ ਤਹਾਂ ਜੀ ਰਸਿਆ। ਠਾਕੁਰ ਆਪਣੇ ਜੋ ਜਨ ਭਾਇਆ, ਨਾਨਕ ਓਆ ਕਾ ਮਨ ਸੀਤਲਾਇਆ। ਸ਼ਲੋਕ। ਡੰਡਉਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਪਉੜੀ। ਡੱਡਾ ਡੇਰਾ ਇਹ ਨਹੀਂ ਜਹ ਡੇਰਾ ਤਹ ਜਾਣ। ਵਾ ਡੇਰਾ ਕਾ ਸੰਜਮੋ ਗੁਰ ਕੇ ਸ਼ਬਦ ਪਛਾਨ। ਯਾ ਡੇਰਾ ਕੋ ਸ਼ਰਮ ਕਰ ਘਾਲੇ, ਜਾ ਕਾ ਤਸੂ ਨਹੀਂ ਸੰਗ ਚਾਲੇ। ਵਾ ਡੇਰਾ ਕੀ ਜੋ ਮਿਤ ਜਾਣੈ, ਜਾ ਕੋ ਦ੍ਰਿਸ਼ਟ ਪੂਰਨ ਭਗਵਾਨੈ। ਡੇਰਾ ਨਿਹਚਲ ਸੱਚ ਸਾਧ ਸੰਗ ਪਾਇਆ, ਨਾਨਕ ਤੇ ਜਨ ਨਹਿ ਡੁਲਾਇਆ। ਸ਼ਲੋਕ। ਢਾਹਨ ਲਾਗੇ ਧਰਮ ਰਾਏ ਕਿਨਹਿ ਨ ਘਾਲਿਓ ਬੰਦ। ਨਾਨਕ ਉਬਰੇ ਜਾ ਪਰੀ ਸਾਧ ਸੰਗ ਸੰਬੰਧ। ਪਉੜੀ। ਢੱਡਾ ਢੂੰਡਤ ਕਹਿ ਫਿਰੋ ਢੂੰਡਨ ਏਆ ਮਨ ਮਾਹੇ। ਸੰਗ ਤੁਹਾਰੋ ਪ੍ਰਭ ਬਸੇ ਬਨ ਬਨ ਕਹਾਂ ਫਿਰਾਹੇ। ਢੇਰੀ ਢਾਹੋ ਸਾਧ ਸੰਗ ਅਹੰ ਬੁੱਧ ਬਿਕਰਾਲ। ਸੁਖ ਪਾਵੋ ਸਹਜੇ ਬਸੋ ਦਰਸ਼ਨ ਦੇਖ ਨਿਹਾਲ। ਢੇਰੀ ਜਾਮੈ ਜਮ ਪਰੇ ਗਰਭ ਜੋਨ ਦੁਖ ਪਾਏ। ਮੋਹ ਮਗਨ ਲਪਟਤ ਰਹੇ ਹਉ ਹਉ ਆਵੇ ਜਾਏ। ਟਹਿਤ ਟਹਿਤ ਅਬ ਢਹਿ ਪਰੇ ਸਾਧ ਜਨਾ ਸਰਨਾਏ। ਦੁਖ ਕੇ ਫਾਹੇ ਕਾਟਿਆ ਨਾਨਕ ਲਿਏ ਸਮਾਏ।
ਸ਼ਲੋਕ। ਯਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋਣਾ ਤੂੰ ਨਹਿ ਛੁਟੈ ਨਿਕਟ ਨ ਜਾਈਓ ਦੂਤ। ਪਉੜੀ। ਨਾਨਾ ਰਨ ਤੇ ਸੀਜੀਐ ਆਤਮ ਜੀਤੇ ਕੋਇ, ਹਉਮੈ ਅਣਸਿਉ ਲਰ ਮਰੇ ਸੋ ਸੋਭਾ ਦੂ ਹੋਏ। ਮਣੀ ਮਟਾਏ ਜੀਵਤ ਮਰੇ ਗੁਰ ਪੂਰੇ ਉਪਦੇਸ, ਮਨੁਆ ਜੀਤੇ ਹਰ ਮਿਲੇ ਤੈ ਸੁਰਤਨ ਵੇਸ। ਨਾ ਕੋ ਜਾਣੇ ਆਪਨੋ ਏਕੈ ਟੇਕ ਆਧਾਰ, ਰੈਣ ਦਿਨਸ ਸਿਮਰਤ ਰਹੇ ਜੋ ਪ੍ਰਭ ਪੁਰਖ ਅਪਾਰ। ਰੈਣ ਸਗਲ ਏਆ ਮਨ ਕਰੇ ਏਉ ਕਰਮ ਕਮਾਏ, ਹੁਕਮੈ ਬੁਝੈ ਸਦਾ ਸੁਖ ਨਾਨਕ ਲਿਖਿਆ ਪਾਏ। ਸ਼ਲੋਕ। ਮਨ ਤਨ ਧਨ ਅਰਪੋ ਤਿਸੈ ਪ੍ਰਭੂ ਮਿਲਾਵੈ ਮੋਹਿ, ਨਾਨਕ ਪ੍ਰਭ ਪਉ ਕਾਟੀਐ ਚੂਕੈ ਜਮ ਕੀ ਜੋਹ। ਪਉੜੀ। ਤਤਾ ਤਾ ਸੋ ਪ੍ਰੀਤ ਕਰ ਗੁਣ ਨਿਧ ਗੋਬਿੰਦ ਰਾਏ, ਫਲ ਪਾਵੇ ਮਨ ਬਾਛਤੇ ਤਪਤ ਤੁਹਾਰੀ ਜਾਏ। ਤਰਾਸ ਮਿਟੇ ਜਮ ਪੰਥ ਕੀ ਜਾਸ ਬਸੇ ਮਨ ਨਾਉ, ਗਤ ਪਾਵੇ ਮਤ ਹੋਏ ਪਰਗਾਸ ਮੈਲੀ ਪਾਵੇ ਠਾਉ। ਤਾਹੂ ਸੰਗ ਨ ਧਨ ਚਲੇ ਗ੍ਰਹਿ ਜੋਬਨ ਨਹਿ ਰਾਜ, ਸੰਤ ਸੰਗ ਸਿਮਰਤ ਰਹੋ ਇਹ ਤੁਹਾਰੇ ਕਾਜ। ਤਾਤਾ ਖੁਸ਼ ਨ ਹੋਈ ਹੈ ਜੋ ਤਾਪ ਨਿਵਾਰੇ ਆਪ, ਪ੍ਰਿਤਪਾਲੇ ਨਾਨਕ ਹਮੇ ਆਪੇ ਮਾਈ ਬਾਪ। ਸ਼ਲੋਕ। ਥਾਕੇ ਬਹੁ ਬਿਧ ਘਾਲਤੇ ਤ੍ਰਿਪਤ ਨ ਤ੍ਰਿਸ਼ਨਾ ਲਾਥ, ਸੰਚ ਸੰਚ ਸਾਕਤ ਮੁਏ ਨਾਨਕ ਮਾਇਆ ਨਾ ਸਾਥ। ਪਉੜੀ। ਥੱਥਾ ਥਿਰ ਕੋ ਨਹੀਂ ਕਾਇ ਪਸਾਰੋ ਪਾਵ, ਅਨਕ ਬੰਚ ਫਲ ਛਲ ਕਰੋ ਮਾਇਆ ਏਕ ਉਪਾਵ। ਥੈਲੀ ਸੰਚੋ ਸ਼ਰਮ ਕਰੋ ਥਾਕ ਪਰੋ ਗਵਾਰ, ਮਨ ਕੇ ਕਾਮ ਨ ਆਵਈ ਅੰਤੇ ਅਵਸਰ ਬਾਰ। ਥਿਤ ਪਾਵੋ ਗੋਬਿੰਦ ਭਜੋ ਸੰਤੈ ਕੀ ਸਿੱਖ ਲੇ, ਪ੍ਰੀਤ ਕਰੋ ਸਦ ਏਕ ਸਿਉ ਇਆ ਸਾਚਾ ਅਸਨੇਹ। ਕਰਨ ਕਾਰਨ ਕਰਾਵਨੋ ਸਭ ਬਿਧ ਏਕੈ ਹਾਥ, ਜਿਤ ਜਿਤ ਲਾਵੋ ਤਿਤ ਤਿਤ ਲਗੇ ਨਾਨਕ ਜੰਤ ਅਨਾਥ। ਸ਼ਲੋਕ। ਦਾਸੇ ਏਕ ਨਿਹਾਰਿਆ ਸਭ ਕਿਛ ਦੇਵਨਹਾਰ, ਸਾ ਸਾ ਸਿਮਰਤ ਰਹੇ ਨਾਨਕ ਦਰਸ ਆਧਾਰ। ਪਉੜੀ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੈ ਤੋਟ ਨ ਆਵਈ ਅਗੰਤ ਪਰੇ ਭੰਡਾਰ। ਦੈਨਹਾਰ ਸਦ ਜੀਵਨ ਹਾਰਾ, ਮਨ ਮੂਰਖ ਕਿਉ ਨਾਹੇ ਮਨ ਮੂਰਖ ਕਿਉ ਤਾਹੇ ਬਿਸਾਰਾ। ਦੋਸ ਨਹੀਂ ਕਾਹੂ ਕੋ ਮੀਤਾ, ਮਾਇਆ ਮੋਹ ਬੰਧ ਪ੍ਰਭ ਕੀਤਾ। ਦਰਦ ਨਿਵਾਰੇ ਜਾ ਕੇ ਆਪੇ, ਨਾਨਕ ਤੇ ਤੇ ਗੁਰਮੁਖ ਤਰਾਪੇ। ਸ਼ਲੋਕ। ਧਰ ਜੀਅਰੇ ਏਕ ਟੇਕ ਤੂੰ ਲਾਹਿ ਬਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੇ ਰਾਸ। ਪਉੜੀ। ਧੱਦਾ ਤਾਵ ਤਉ ਮਿਟੈ ਸੰਤ ਸੰਗ ਹੋਏ ਬਾਸ, ਧੁਰ ਤੇ ਕਿਰਪਾ ਕਰੋ ਆਪ ਤਉ ਹੋਏ ਮਨੇ ਪਰਗਾਸ। ਧਨ ਸਾਚਾ ਤੇਉ ਸਚ ਸਾਹਾ, ਹਰ ਹਰ ਪੂੰਜੀ ਨਾਮ ਬਿਸਾਹਾ। ਧੀਰ ਜਸ ਸੋਭਾ ਤੇ ਬਣਿਆ, ਹਰ ਹਰ ਨਾਮ ਸਰਵਣ ਜਹ ਸੁਣਿਆ। ਗੁਰਮੁਖ ਜਿਹ ਘਟ ਰਹੇ ਸਮਾਈ, ਨਾਨਕ ਤਿਹ ਜਨ ਮਿਲੀ ਬਡਾਈ।
ਸ਼ਲੋਕ। ਨਾਨਕ ਨਾਮ ਨਾਮ ਜਪਿਆ ਸ਼ਲੋਕ ਨਾਨਕ ਨਾਮ ਨਾਮ ਜਪ ਜਪਿਆ ਅੰਤਰ ਬਾਹਰ ਰੰਗ। ਗੁਰ ਪੂਰੇ ਉਪਦੇਸਿਆ ਨਰਕ ਨਾਹੀ ਸਾਧ ਸੰਗ। ਪਉੜੀ। ਨੰਨਾ ਨਰਕ ਪਰੇ ਤੇ ਨਾਹੀ, ਜਾ ਕੇ ਮਨ ਤਨ ਨਾਮ ਬਸਾਹੀ। ਨਾਮ ਨਿਧਾਨ ਗੁਰਮੁਖ ਜੋ ਜਪਤੇ, ਬਿਖ ਮਾਇਆ ਮਹਿ ਨਾ ਹੋਇ ਖਪਤੇ। ਨੰਨਾ ਕਰ ਨ ਹੋਤਾ ਤਾ ਕੋ, ਨਾਮ ਮੰਤਰ ਗੁਰ ਦੀਨੋ ਜਾ ਕਹੋ। ਨਿਧ ਨਿਧਾਨ ਹਰ ਅੰਮ੍ਰਿਤ ਪੂਰੇ, ਤਹ ਬਾਜੇ ਨਾਨਕ ਅਨਹਦ ਤੂਰੇ। ਸ਼ਲੋਕ। ਪਤ ਰਾਖੀ ਗੁਰ ਪਾਰਬ੍ਰਹਮ, ਤਜ ਸਰ ਤਜ ਪਰਪੰਚ ਮੋਹ ਬਿਕਾਰ। ਨਾਨਕ ਸੋ ਅਰਾਧੀਐ ਅੰਤ ਨ ਪਾਰਾਵਾਰ। ਪਉੜੀ। ਪੱਪਾ ਪਰਮਿਤ ਪਾਰ ਨ ਪਾਇਆ, ਪਤਿਤ ਪਾਵਨ ਅਗਮ ਹਰਿ ਰਾਇਆ। ਹੋਤ ਪੁਨੀਤ ਕੋਟ ਅਪਰਾਧੂ, ਅੰਮ੍ਰਿਤ ਨਾਮ ਜਪੇ ਮਿਲ ਸਾਧੂ। ਪਰਪੰਚ ਤਰੋਹ ਮੋਹ ਮਿਟਵਨਾਈ, ਜਾ ਕੋ ਰਾਖੋ ਆਪ ਗੁਸਾਈ। ਪਾਤਸ਼ਾਹ ਛਤਰ ਸਿਰ ਸੋਊ, ਨਾਨਕ ਦੂਸਰ ਅਵਰ ਨਾ ਹੋਊ। ਸ਼ਲੋਕ। ਫਾਹੇ ਕਾਟੇ ਮਿਟੇ ਗਵਨ, ਫਤਿਹ ਪਈ ਮਨ ਜੀਤ। ਨਾਨਕ ਗੁਰ ਤੇ ਥਿਤ ਪਾਈ, ਫਿਰ ਨ ਮਿਟੇ ਨਿਤ ਨੀਤ। ਪਉੜੀ। ਫੱਫਾ ਫਿਰਤ ਫਿਰਤ ਤੂੰ ਆਇਆ, ਦੁਰਲਭ ਦੇਹ ਕਲ ਜੁਗ ਮੈਂ ਪਾਇਆ। ਫਿਰ ਇਆ ਅਵਸਰ ਚਰੇ ਨ ਹਾਥਾ, ਨਾਮ ਜਪੋ ਤਉ ਕਟੀਏ ਫਾਸਾ। ਫਿਰ ਫਿਰ ਆਵਨ ਜਾਣ ਨ ਹੋਈ, ਏਕ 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 ਜਪੋ ਜਪ ਸੋਈ। ਕਰੋ ਕਿਰਪਾ ਪ੍ਰਭ ਕਰਨੇ ਹਾਰੇ, ਮੇਲ ਲਹਿਓ ਨਾਨਕ ਬੇਚਾਰੇ। ਸ਼ਲੋਕ। ਬਿਨੋ ਸੁਨੋ ਤੁਮ ਪਾਰਬ੍ਰਹਮ, ਦੀਨ ਦਿਆਲ ਗੋਪਾਲ। ਸੁਖ ਸੰਪੈ ਪੋ ਬਹੁ ਭੋਗ ਰਸ, ਨਾਨਕ ਸਾਦਰ ਵਾਲ। ਪਉੜੀ। ਬੱਬਾ ਬ੍ਰਹਮ ਜਾਣਤ ਤੇ ਬ੍ਰਹਮਾ, ਬੈਸਨੋ ਤੇ ਗੁਰਮੁਖ ਸੁਚ ਧਰਮਾ। ਬੀਰਾ ਆਪਨ ਬੁਰਾ ਮਿਟਾਵੇ, ਤਾਹੂ ਬੁਰਾ ਨਿਕਟ ਨਹੀਂ ਆਵੇ। ਬਾਂਧਿਓ ਆਪਨ ਹਉ ਹਉ ਬੰਧਾ, ਦੋਸ ਦੇਤ ਅਗਾਹ ਕੋ ਧੰਦਾ। ਬਾਤ ਚੀਤ ਸਭ ਰਹੀ ਸਿਆਣਪ, ਜਿਸੇ ਜਨਾਵੋ ਸੋ ਜਾਣੇ ਨਾਨਕ। ਸ਼ਲੋਕ। ਭੈ ਭੰਜਨ ਅਘ ਦੂਖ ਨਾਸ, ਮਨੇ ਅਰਾਧ ਹਰੇ। ਸੰਤ ਸੰਗ ਰਿੱਧ ਸੰਤ ਸੰਗ ਜੇ ਰਿੱਧ ਬਸਿਓ, ਨਾਨਕ ਤੇ ਨਾ ਭਰਮੇ। ਪਉੜੀ। ਭੱਬਾ ਭਰਮ ਮਿਟਾਵੋ ਆਪਣਾ, ਏਹਾ ਸੰਸਾਰ ਸਗਲ ਹੈ ਸੁਪਨਾ। ਭਰਮੇ ਸੁਰ ਨਰ ਦੇਵੀ ਦੇਵਾ, ਭਰਮੇ ਸਿਧ ਸਾਧਕ ਬ੍ਰਹਮੇ ਦੇਵਾ। ਭਰਮੇ ਸਿਧ ਸਾਧਕ ਬ੍ਰਹਮੇਵਾ। ਭਰਮ ਭਰਮ ਮਾਨੁਖ ਢਹਿਕਾਵੇ, ਦੁੱਤਰ ਮਾ ਬਿਖਮ ਇਹ ਮਾਇ। ਗੁਰਮੁਖ ਭਰਮ ਪੈ ਮੋਹ ਮਿਟਾਇਆ, ਨਾਨਕ ਤੇ ਪਰਮ ਸੁਖ ਪਾਇਆ। ਸ਼ਲੋਕ। ਮਾਇਆ ਡੋਲੇ ਬਹੁ ਬਿਧੀ, ਮਨ ਲਪਟਿਓ ਤੇ ਸੰਗ। ਮੰਗਨ ਤੇ ਜੇ ਤੁਮ ਰਖੋ, ਸੋ ਨਾਨਕ ਨਾਮੇ ਰੰਗ। ਪਉੜੀ। ਮੰਮਾ ਮੰਗਨ ਹਰ ਏਆਨਾ, ਦੇਨ ਹਾਰ ਦੇ ਰਹਿਓ ਸੁਜਾਨਾ। ਜੋ ਦੀਨੋ ਸੋ ਏਕੈ ਬਾਰ, ਮਨ ਮੂਰਖ ਕਹਿ ਕਰੇ ਪੁਕਾਰ। ਜੋ ਮੰਗੇ ਤਉ ਮੰਗੇ ਬੀਆ, ਜਾ ਤੇ ਕੁਸਲ ਨਾ ਕਾਹੂ ਥੀਆ। ਮੰਗਨ ਮਾਗ ਤਾ ਏਕੈ ਮੰਗ, ਨਾਨਕ ਜਾ ਤੇ ਪਰੇ ਪਰਾਗ।
ਸ਼ਲੋਕ। ਮਤ ਪੂਰੀ ਪ੍ਰਧਾਨ ਤੇ ਗੁਰ ਪੂਰੇ ਮਨ ਮੰਤ, ਜਿਹ ਜਾਣਿਓ ਪ੍ਰਭ ਆਪਣਾ ਨਾਨਕ ਤੇ ਭਗਵੰਤ। ਪੌੜੀ। ਮੰਮਾ ਯਾਹੂ ਮਰਮ ਪਛਾਨਾ, ਭੇਟਤ ਸਾਧ ਸੰਗ ਪਤਿਆਨਾ। ਦੁਖ ਸੁਖ ਉਆ ਕੇ ਸਮਸ ਵਿਚਾਰਾ, ਨਰਕ ਸੁਰਗ ਰਹਿਤ ਅਵਤਾਰਾ। ਤਾਹੂ ਸੰਗ ਤਾਹੂ ਨਿਰਲੇਪਾ, ਪੂਰਨ ਘਟ ਘਟ ਪੁਰਖ ਬਸੇਖਾ। ਹੋਆ ਰਸ ਮੈਂ ਉਆਹੂ ਸੁਖ ਪਾਇਆ, ਨਾਨਕ ਲਿਪਤ ਨਹੀਂ ਤਿਹ ਮਾਇਆ। ਸ਼ਲੋਕ। ਯਾਰ ਮੀਤ ਸੁਨ ਸਾਜਨੋ, ਬਿਨ ਹਰ ਛੂਟਨ ਨਾਹੇ। ਨਾਨਕ ਤੇ ਬੰਧਨ ਕਟੇ, ਗੁਰ ਕੀ ਚਰਨੀ ਪਾਹੇ। ਪਵੜੀ। ਜਈਆ ਜਤਨ ਕਰਤ ਬਹੁ ਵਿਦਿਆ, ਏਕ ਨਾਮ ਬਿਨ ਕਹਿ ਲਉ ਸਿਧਿਆ। ਯਾਹੂ ਜਤਨ ਕਰ ਹੋਤ ਛੁਟਾਰਾ, ਯਾਹੂ ਜਤਨ ਸਾਧ ਵਿਚਾ ਸਿੰਗਾਰਾ। ਜਾ ਉਬਰਨ ਧਾਰੇ ਸਭ ਕੋ, ਵਾਹੇ ਜਪੇ ਬਿਨ ਉਬਰ ਨ ਹੋਊ। ਯਾਹੂ ਤਰਨ ਤਾਰਨ ਸਮਰਾਥਾ, ਰਾਖ ਲਿਓ ਨਿਰਗੁਣ ਨਰਨਾਥਾ। ਮਨ ਬਚ ਕਰਮ ਜੇ ਆਪ ਜਨਾਈ, ਨਾਨਕ ਤੇ ਮਤ ਪ੍ਰਗਟੀ ਆਈ। ਸ਼ਲੋਕ। ਰੋਸ ਨ ਕਾਹੂ ਸੰਗ ਕਰੋ, ਆਪਨ ਆਪ ਵਿਚਾਰ। ਹੋਏ ਨਿਮਾਣਾ ਜਗ ਰਹੋ, ਨਾਨਕ ਨਦਰੀ ਪਾਰ। ਪੌੜੀ। ਰਾਰਾ ਰੇਨ ਹੋਤ ਸਭ ਜਾ ਕੀ, ਤਜ ਮਾਨ ਛੂਟੈ ਤੇਰੀ ਬਾਕੀ। ਰਨ ਦਰਗੇ ਤਉ ਸੀਜੈ ਨ ਭਾਈ, ਜੋ ਗੁਰਮੁਖ ਰਾਮ ਨਾਮ ਲਿਵ ਲਾਈ। ਰਹਿਤ ਰਹਿਤ ਰਹਿ ਜਾਏ ਬਿਕਾਰਾ, ਗੁਰ ਪੂਰੇ ਕੇ ਸ਼ੁੱਧ ਅਪਾਰਾ। ਰਾਤੇ ਰੰਗ ਨਾਮ ਰਸ ਮਾਤੇ, ਨਾਨਕ ਹਰ ਗੁਰ ਕੀਨੀ ਦਾਤੇ। ਸ਼ਲੋਕ। ਲਾਲਚ ਝੂਠ ਬਿਖੈ ਬਿਆਦ, ਇਆ ਦੇਹੀ ਮੈਂ ਬਾਸ। ਹਰ ਹਰ ਅੰਮ੍ਰਿਤ ਗੁਰਮੁਖ ਪੀਆ, ਨਾਨਕ ਸੂਖ ਨਿਵਾਸ। ਪੌੜੀ। ਲੱਲਾ ਲਾਵੋ ਔਖਦ ਜਾਹੂ, ਦੂਖ ਦਰਦ ਤੈ ਮਿਟੇ ਖਨਾਹੂ। ਨਾਮ ਔਖਦ ਜੇ ਹਿਰਦੇ ਹਿਤਾਵੇ, ਤਾਹੂ ਰੋਗ ਸੁਪਨੇ ਨਹੀਂ ਆਵੇ। ਹਰ ਔਖਦ ਸਭ ਘਟ ਹੈ ਭਾਈ, ਗੁਰ ਪੂਰੇ ਬਿਨ ਬਿਧ ਨਾ ਬਿਨਾਈ। ਗੁਰ ਪੂਰੇ ਸੰਜਮ ਕਰ ਦੀਆ, ਨਾਨਕ ਤਉ ਫਿਰ ਦੂਖ ਨਾ ਥੀਆ। ਸ਼ਲੋਕ। ਵਾਸਦੇਵ ਸਸ ਵਾਸਦੇਵ ਸਰਬਤਰ ਮੈਂ ਊਨ ਨ ਕਤਹੂ ਠਾਏ, ਅੰਤਰ ਬਾਹਰ ਸੰਗ ਹੈ ਨਾਨਕ ਕਾਏ ਦੁਰਾਏ। ਪੌੜੀ। ਵਵ੍ਵਾ ਵੈਰ ਨਾ ਕਰੀਏ ਕਾਹੂ, ਘਟ ਘਟ ਅੰਤਰ ਬ੍ਰਹਮ ਸਮਾਹੂ। ਵਾਸਦੇਵ ਜਲ ਥਲ ਮਹਿ ਰਵਿਆ, ਗੁਰ ਪ੍ਰਸਾਦ ਵਿਰਲੇ ਹੀ ਗਵਿਆ। ਵੈਰ ਵਿਰੋਧ ਮਿਟੇ ਤਿਹ ਮਨ ਤੇ, ਹਰ ਕੀਰਤਨ ਗੁਰਮੁਖ ਜੋ ਸੁਨਤੇ। ਵਰਨ ਚਿਹਨ ਸਗਲੇ ਤੇ ਰਹਤਾ, ਨਾਨਕ ਹਰ ਹਰ ਗੁਰਮੁਖ ਜੋ ਕਹਤਾ। ਸ਼ਲੋਕ। ਹਉ ਹਉ ਕਰਤ ਬਿਹਾਨੀਆਂ, ਸਾਕਤ ਮੁਗਧ ਅਜਾਨ। ਰੜਕ ਮੁਏ ਜਿਉ ਤ੍ਰਿਖਾਵੰਤ, ਨਾਨਕ ਕਿਰਤ ਕਮਾਨ। ਪੌੜੀ। ਰਾੜਾ ਰਾੜ ਮਿਟੇ ਸੰਗ ਸਾਧੂ, ਕਰਮ ਧਰਮ ਤਤ ਨਾਮ ਅਰਾਧੂ। ਰੂੜੋ ਜਿਹ ਬਸਿਓ ਰਿਦ ਮਾਹੀ, ਉਆ ਕੀ ਰਾੜ ਮਿਟਤ ਬਿਨ ਸਾਹੀ। ਰਾੜ ਕਰਤ ਸਾਕਤ ਗਾਵਾਰਾ, ਜੇ ਹੀਐ ਅੰਗ ਬੁੱਧ ਬੇਕਾਰਾ। ਰਾੜਾ ਗੁਰਮੁਖ ਰਾੜ ਮਿਟਾਈ, ਨਿਮਖ ਮਾਇ ਨਾਨਕ ਸਮਝਾਈ। ਸ਼ਲੋਕ। ਸਾਧੂ ਕੀ ਮਨ ਓਟ ਗਉ, ਉਕਤ ਸਿਆਣਪ ਤਿਆਗ। ਗੁਰ ਦੀਖਿਆ ਜਿਹ ਮਨ ਬਸੇ, ਨਾਨਕ ਮਸਤਕ ਭਾਗ। ਪੌੜੀ। ਸੱਸਾ ਸਰਨ ਪਰੇ ਅਬਹਾਰੇ, ਸ਼ਾਸਤਰ ਸਿਮਰਤ ਵੇਦ ਪੁਕਾਰੇ। ਸੋਧਤ ਸੋਧਤ ਸੁਧ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਸਾਸ ਸਾਸ ਸਮ ਪੂਲਨ ਹਾਰੇ, ਤੁਮ ਸਮਰੱਥ ਅਗਣਤ ਅਪਾਰੇ। ਸ਼ਰਨ ਪਰੇ ਕੀ ਰਾਖ ਦਿਆਲਾ, ਨਾਨਕ ਤੁਮਰੇ ਬਾਲ ਗੋਪਾਲਾ।
ਸ਼ਲੋਕ। ਖੁਦੀ ਮਿਟੀ ਤਬ ਸੁਖ ਭਏ, ਮਨ ਤਨ ਭਏ ਅਰੋਗ। ਨਾਨਕ ਦ੍ਰਿਸ਼ਟੀ ਆਇਆ ਉਸਤਤਿ ਕਰਨੇ ਜੋਗ। ਪਉੜੀ। ਖੱਖਾ ਖਰਾ ਸਰਾਹੋ ਤਾਹੂ, ਜੋ ਖਿਨ ਮੈਂ ਊਨੇ ਸੁਬਰ ਪਰਾਹੂ। ਖਰਾ ਨਿਮਾਣਾ ਹੋਤ ਪਰਾਨੀ, ਅਨਦਿਨ ਜਾਪੇ ਪ੍ਰਭ ਨਿਰਬਾਨੀ। ਭਾਵੇਂ ਖਸਮ ਤਾਂ ਓਆ ਸੁਖ ਦੇਤਾ, ਪਾਰਬ੍ਰਹਮ ਐਸੋ ਅਗਨਤਾ। ਅਸੰਖ ਕਤੇ ਖਿਨ ਬਖਸ਼ਨਹਾਰਾ, ਨਾਨਕ ਸਾਹਿਬ ਸਦਾ ਦਿਆਰਾ। ਸ਼ਲੋਕ। ਸਤ ਕਹੋ ਸੁਨ ਮਨ ਮੇਰੇ, ਸ਼ਰਨ ਪਰੋ ਹਰਿ ਰਾਇ। ਉਕਤ ਸਿਆਣਪ ਸਗਲ ਤਿਆਗ, ਨਾਨਕ ਲਏ ਸਮਾਇ। ਪਉੜੀ। ਸੱਸਾ ਸਿਆਣਪ ਛਾਡਿ ਇਆਨਾ, ਹਿਕਮਤ ਹੁਕਮ ਨਾ ਪ੍ਰਭ ਪਤਿਆਨਾ। ਸਹਸ ਭਾਤ ਕਰੇ ਚਤੁਰਾਈ, ਸੰਗ ਤੁਹਾਰੇ ਇਕ ਨ ਜਾਈ। ਸੋ ਸੋ ਜਪ ਦਿਨ ਰਾਤੀ, ਰੇ ਜੀ ਚਲੈ ਤੁਹਾਰੇ ਸਾਥੀ। ਸਦ ਸੇਵਾ ਲਾਵੇ ਜੇ ਆਪੇ, ਨਾਨਕ ਤਾ ਕੋ ਦੁਖ ਨਾ ਵਿਆਪੇ। ਸ਼ਲੋਕ। ਹਰ ਹਰ ਮੁਖ ਤੇ ਬੋਲਣਾ, ਮਨ ਬੂਠੇ ਸੁਖ ਹੋਏ। ਨਾਨਕ ਸਭ ਮੈ ਰਵ ਰਹਿਆ, ਥਨ ਥਨੰਤਰ ਸੋਏ। ਪਉੜੀ। ਹੀਰੋ ਘਟ ਘਟ ਸਗਲ ਕੈ, ਪੂਰ ਰਹੇ ਭਗਵਾਨ। ਹੋਵਤ ਆਏ ਸਦ ਸਦੀਵ, ਦੁਖ ਭੰਜਨ ਗੁਰ ਗਿਆਨ। ਹਉ ਛੁਟਕੇ ਹੋਏ ਆਨੰਦ, ਤੈ ਹਉ ਨਾਹੀ ਤਹ ਆਪ। ਹਤੇ ਦੂਖ ਜਨਮੈ ਮਰਨ, ਸੰਤ ਸੰਗ ਪਰਤਾਪ। ਹਿਤ ਕਰ ਨਾਮ ਦ੍ਰਿੜੇ ਦਇਆਲਾ, ਸੰਤੈ ਸੰਗ ਹੋਤ ਕਿਰਪਾਲਾ। ਓਰੈ ਕਛੁ ਨ ਕਿਨਹੂ ਕੀਆ, ਨਾਨਕ ਸਭ ਕਛ ਪ੍ਰਭ ਤੇ ਹੁਆ। ਸ਼ਲੋਕ। ਲੇਖੇ ਕਤੇ ਨ ਛੁਟੀਐ, ਖਿਨ ਖਿਨ ਭੂਲਨਹਾਰ। ਬਖਸ਼ਨਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਪਉੜੀ। ਲੂਣ ਹਰਾਮੀ ਗੁਨੇਗਾਰ, ਬੇਗਾਨਾ ਅਲਪ ਮਤ। ਜੀਉ ਪਿੰਡ ਜਿਨ ਸੁਖ ਦੀਏ ਤਾਹੇ ਨਾ ਜਾਣਤ ਤਤ। ਲਾਹਾ ਮਾਇਆ ਕਾਰਣੇ ਦਹਿ ਦਿਸ ਢੂੰਡਨ ਜਾਏ। ਦੇਵਨਹਾਰ ਦਾਤਾਰ ਪ੍ਰਭ ਨਿਮਖ ਨ ਮਨਿ ਬਸਾਏ। ਲਾਲਚ ਝੂਠ ਬਿਕਾਰ ਮੋਹ ਇਆ ਸੰਪੈ ਮਨ ਮਾਹੇ। ਲਪਟ ਚੋਰ ਨਿੰਦਕ ਮਹਾ ਤਿਨਹੂ ਸੰਗ ਬਹਾਏ। ਤੁਧ ਭਾਵੇ ਤਾਂ ਬਖਸ਼ ਲੈ ਖੋਟੈ ਸੰਗ ਖਰੇ। ਨਾਨਕ ਭਾ ਭਾਵੇ ਪਾਰਬ੍ਰਹਮ ਪਾਹਨ ਨੀਰ ਤਰੇ। ਸ਼ਲੋਕ। ਖਾਤ ਪੀਤ ਖੇਲਤ ਹਸਤ ਪਰਮੇ ਜਨਮ ਅਨੇਕ। ਭਵਜਲ ਤੇ ਕਾਢੋ ਪ੍ਰਭੂ ਨਾਨਕ ਤੇਰੀ ਟੇਕ। ਪਉੜੀ। ਖੇਲਤ ਖੇਲਤ ਆਇਓ ਅਨਕ ਜੋਨ ਦੁਖ ਪਾਏ। ਖੇਦ ਮਿਟੈ ਸਾਧੂ ਮਿਲਤ ਸਤਿਗੁਰ ਬਚਨ ਸਮਾਏ। ਖਿਮਾ ਗਈ ਸਚ ਸੰਚਿਓ ਖਾਇਓ ਅੰਮ੍ਰਿਤ ਨਾਮ। ਖਰੀ ਕਿਰਪਾ ਠਾਕੁਰ ਪਈ ਅਨੰਦ ਸੂਖ ਬਿਸਰਾਮ। ਖੇਪ ਨਿਬਾਹੀ ਬਹੁਤ ਲਭ ਕਰ ਆਏ ਪਤਵੰਤ। ਖਰਾ ਦਿਲਾਸਾ ਗੁਰ ਦੀਆ ਆਏ ਮਿਲੇ ਭਗਵੰਤ। ਆਪਨ ਕੀਆ ਕਰੇ ਆਪ ਆਗੇ ਪਾਛੇ ਆਪ। ਨਾਨਕ ਸੋ ਸਰਾਹੀਐ ਜੇ ਘਟ ਘਟ ਰਹਿਆ ਵਿਆਪ। ਸ਼ਲੋਕ। ਆਏ ਪ੍ਰਭ ਸ਼ਰਨਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਪਉੜੀ। ਅੱਖਰ ਪਉੜੀ। ਅੱਖਰ ਮਹਿ ਤ੍ਰਿਭੁਵਨ ਪ੍ਰਭ ਧਾਰੇ, ਅੱਖਰ ਕਰ ਕਰ ਵੇਦ ਵਿਚਾਰੇ। ਅੱਖਰ ਸ਼ਾਸਤਰ ਸਿਮਰਤ ਪੁਰਾਨਾ, ਅੱਖਰ ਨਾਦ ਕਥਨ ਵਖਿਆਨਾ। ਅੱਖਰ ਮੁਕਤ ਜੁਗਤ ਪੈ ਭਰਮਾ, ਅੱਖਰ ਕਰਮ ਕਰਤ ਸੁਚਕ ਧਰਮਾ। ਦ੍ਰਿਸ਼ਟਮਾਨ ਅੱਖਰ ਹੈ ਜੇਤਾ, ਨਾਨਕ ਪਾਰਬ੍ਰਹਮ ਨਿਰਲੇਪਾ। ਸ਼ਲੋਕ। ਹਾਥ ਕਲਮ ਅਗੰਮ ਮਸਤਕ ਲੇਖਾਵਤੀ, ਉਰਜ ਰਹਿਓ ਸਭ ਸੰਗ ਅਨੂਪ ਰੂਪਾਵਤੀ। ਉਸਤਤ ਕਹਿਨ ਨ ਜਾਏ ਮੁਖੋ ਤੁਹਾਰੀਆ, ਮੋਹਿ ਦੇਖ ਦਰਸ ਨਾਨਕ ਬਲਿਹਾਰੀਆ। ਪਉੜੀ। ਪਉੜੀ। ਹੇ ਅਚੁੱਤ ਹੇ ਪਾਰਬ੍ਰਹਮ ਅਬਿਨਾਸੀ ਅਗਨਾਸ, ਹੇ ਪੂਰਨ ਹੇ ਸਰਬ ਮੈ ਦੁਖ ਭੰਜਨ ਗੁਣ ਤਾਸ। ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇਕ, ਹੇ ਗੋਬਿੰਦ ਹੇ ਗੁਣ ਨਿਧਾਨ ਜਾ ਕੈ ਸਦਾ ਬਿਬੇਕ। ਹੇ ਅਪਰੰਪਰ ਹਰ ਹਰੇ ਹੈ ਪੀਓ ਬਨਹਾਰ, ਹੇ ਸੰਤ ਕੇ ਸਦਾ ਸੰਗ ਨਿਧਾਰਾ ਆਧਾਰ। ਹੇ ਠਾਕੁਰ ਹਉ ਦਾਸਰੋ ਮੈਂ ਨਿਰਗੁਣ ਗੁਣ ਨਹੀਂ ਕੋਇ, ਨਾਨਕ ਦੀਜੈ ਨਾਮ ਦਾਨ ਰਾਖੋ ਹੀਐ ਪਰੋਇ। ਸ਼ਲੋਕ। ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਰਾ, ਗੁਰਦੇਵ ਸਖਾ ਅਗਿਆਨ ਭੰਜਨ ਗੁਰਦੇਵ ਬੰਧਪ ਸੋਦਰਾ। ਗੁਰਦੇਵ ਦਾਤਾ ਹਰਿ ਨਾਮ ਉਪਦੇਸੈ, ਗੁਰਦੇਵ ਮੰਤ ਨਿਰੋਧਰਾ। ਗੁਰਦੇਵ ਸਾਤ ਸਤ ਬੁੱਧ ਮੂਰਤ, ਗੁਰਦੇਵ ਪਾਰਸ ਪਰਸ ਪਰਾ। ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਗੁਰ ਗਿਆਨ ਮੱਜਨ ਪਰੰਪਰਾ। ਗੁਰਦੇਵ ਕਰਤਾ ਸਭ ਪਾਪ ਹਰਤਾ, ਗੁਰਦੇਵ ਪਤਿਤ ਪਵਿੱਤ ਕਰਾ। ਗੁਰਦੇਵ ਆਦਿ ਜੁਗਾਦਿ ਜੁਗ ਜੁਗ, ਗੁਰਦੇਵ ਮੰਤ ਹਰ ਜਪ ਉਧਰਾ। ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ, ਹਮ ਮੂੜ ਪਾਪੀ ਜਿਤ ਲਗ ਤਰਾ। ਗੁਰਦੇਵ ਸਤਿਗੁਰ ਪਾਰਬ੍ਰਹਮ ਪਰਮੇਸ਼ਰ, ਗੁਰਦੇਵ ਨਾਨਕ ਹਰਿ ਨਮਸਕਾਰਾ। ਇਹ ਸ਼ਲੋਕ ਆਦਿ ਅੰਤ ਪੜ੍ਹਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।